ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਰੇਡੀਓ ਤੇ Punjabi Tv U S A ਤੁਸੀਂ ਇਸ ਸਮੇਂ ਵੇਖ ਸੁਣ ਰਹੇ ਹੋ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਜਿੱਥੇ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਅਹਿਮ ਖਬਰਾਂ ਤੇ ਮਾਰੀ ਦੀ ਹੈ ਨਜ਼ਰ, ਉਹਨਾਂ ਖਬਰਾਂ ਦਾ ਵਿਸ਼ਲੇਸ਼ਣ ਕਰਨ ਦੇ ਲਈ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਜੀ ਦਾ। ਸੋ ਕਰਦੇ ਹਾਂ ਪ੍ਰੋਗਰਾਮ 'ਚ ਉਹਨਾਂ ਦਾ ਸਵਾਗਤ। ਬਹੁਤ ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲੀ ਖਬਰ ਦੇ ਵੱਲ ਜੇਕਰ ਵਧੀਏ ਤਾਂ ਲਗਾਤਾਰ ਇੰਟਰਨੈਟ ਦੇ ਉੱਤੇ ਇੱਕ ਤਸਵੀਰ ਵਾਇਰਲ ਹੋ ਰਹੀ ਹੈ। ਜਹਾਜ਼ ਦੇ ਟਾਇਰਾਂ ਦੇ ਵਿੱਚ ਇੱਕ ਕੁੜਤੇ ਕਹਿ ਲਈਏ ਵੀ ਕੁੜਤੇ ਵਾਲਾ ਨੌਜਵਾਨ ਬੈਠਾ ਹੋਇਆ ਨਜ਼ਰ ਆਉਂਦਾ, ਉਹਨੂੰ ਅਫਗਾਨੀ ਕੱਪੜੇ ਕਹਿ ਲਈਏ ਪਾਇਆ ਨੌਜਵਾਨ, ਬੱਚਾ ਕਹਿ ਲਈਏ, ਬੱਚਾ ਨਜ਼ਰ ਆਉਂਦਾ, ਤੇ ਉਹ ਕਹਿੰਦੇ ਵੀ ਪੂਰੀ ਦੁਨੀਆ ਨੂੰ ਉਸਨੇ ਹੈਰਾਨ ਕਰ ਦੇਣਾ ਵਾਲਾ ਕਾਰਨਾਮਾ ਕੀਤਾ ਜੀ।
ਦੇਖੋ, ਜਿਹੜੀ ਤਸਵੀਰ ਦੀ ਤੁਸੀਂ ਗੱਲ ਕਰ ਰਹੇ ਹੋ ਉਹ ਤਸਵੀਰ ਸ਼ਾਇਦ ਏ ਆਈ ਤੋਂ ਨਿਰਮਿਤ ਹੈ।
ਜੀ।
ਉਹ ਏ ਆਈ ਦੀ ਬਣੀ ਵੀ ਹੈ ਤੇ ਮੈਂ ਜਿਹੜਾ ਪੋਸਟ ਪਾਇਆ ਸੀ ਉਹਦੇ ਥੱਲੇ ਬਕਾਇਦਾ ਲਿਖਿਆ ਵੀ ਹੈ ਕਿ ਇਹ ਮਨਸੂਈ ਬੁੱਧੀ ਹੈ ਜਿਹੜੀ, ਉਹਦੇ ਵੱਲੋਂ ਪ੍ਰਤੀਕਾਤਮਕ ਤਸਵੀਰ ਬਣਾਈ ਗਈ ਹੈ। ਅਸਲ ਤਸਵੀਰ ਉਹਦੀ ਮੇਰੇ ਕੋਲ ਹੈ ਆ, ਪਰ ਆਪਾਂ ਚਲੋ ਹੁਣ ਕੀ ਦਿਖਾਉਣੀ ਆ। ਅਸਲ ਤਸਵੀਰ ਵੀ ਮੈਂ ਲੱਭੀ ਫਿਰ ਉਸਦੀ, ਤਾਂ ਹੈ ਉਹ ਤੇਰਾਂ ਚੌਦਾਂ ਵਰਿਆਂ ਦਾ ਹੀ ਆ।
ਜੀ ਜੀ।
ਠੀਕ ਹੈ ਨਾ ਜੀ, ਤੋ ਹੈ ਤੇਰਾਂ ਚੌਦਾਂ ਵਰਿਆਂ ਦਾ ਤੇ ਬਿਲਕੁਲ ਗੱਲ ਤੁਹਾਡੀ ਦਰੁਸਤ ਆ। ਉਹ ਹੈ ਉਹਦਾ ਜਿਹੜਾ ਨਜ਼ਰ ਆ ਰਿਹਾ ਉਹ ਕੁੜਤਾ ਹੀ ਉੱਤੋਂ ਨਜ਼ਰ ਆ ਰਿਹਾ, ਝੱਗਾ ਨਜ਼ਰ ਆ ਰਿਹਾ।
ਜੀ।
ਉਹ ਗੱਲ ਇਹ ਆ ਕਿ ਹੈ ਉਹ ਤਿੱਖੇ ਨੈਣਾ ਨਕਸ਼ਾਂ ਦਾ ਤੇ ਮੁੰਡਾ ਵੈਸੇ ਤੇ ਕਮਾਲ ਹੀ ਕਰ ਗਿਆ, ਇਹ ਗੱਲ ਤੇ ਮੰਨਣ ਵਾਲੀ ਆ। ਅੱਜ ਸਵੇਰੇ ਜਿਵੇਂ ਇੰਡੀਆ ਵਾਸੀ ਉੱਠੇ ਸਵੇਰ ਦੇ ਪਾਰ, ਤੁਸੀਂ ਦੇਖੋ ਕਿ ਲਾਲਾ ਲਾਲਾ ਹੋ ਗਈ ਸੋਸ਼ਲ ਮੀਡੀਆ ਤੇ, ਕਹਿੰਦੇ ਵੀ ਇੱਕ ਤੇਰਾਂ ਚੌਦਾਂ ਸਾਲ ਦਾ ਜਵਾਕ ਜਿਹੜਾ ਅਫਗਾਨਿਸਤਾਨ ਚੋਂ ਉਹ ਜਹਾਜ਼ ਦੇ ਪਹੀਏ ਦੇ ਨਾਲ ਲੱਗ ਕੇ ਲੁੱਕ ਕੇ ਜਿਹੜੀ ਉਹ ਟੇਲ ਹੁੰਦੀ ਆ ਕਿ ਉਹਦੇ ਵਿੱਚ ਛਿਪ ਕੇ ਉੱਥੋਂ ਕਾਬਲ ਤੋਂ ਉੱਡ ਕੇ ਤੇ ਦਿੱਲੀ ਆ ਗਿਆ। ਜਦੋਂ ਇੱਥੇ ਕੁਝ ਮਤਲਬ ਕਿ ਤੁਹਾਨੂੰ ਪਤਾ ਹੀ ਹੈ ਜਿਹੜੇ ਸੁਰੱਖਿਆ ਕਰਮੀ ਹੁੰਦੇ ਆ ਤੇ ਉਹਨਾਂ ਦੀ ਅੱਖ ਚੁੱਕਣੀ ਹੁੰਦੀ ਹੈ, ਉਹਨਾਂ ਚੋਂ ਕਿਸੇ ਦੀ ਨਜ਼ਰ ਪਈ ਤੇ ਫੇਰ ਪਤਾ ਲੱਗਿਆ ਕਿ ਇਹ ਤੇ ਇੱਦਾਂ ਵੜ ਕੇ ਆਇਆ।
ਜੀ
ਫਿਰ ਉਹਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਬਾਅਦ ਦੇ ਵਿੱਚ ਇੱਕ ਦੋ ਥਾਵਾਂ ਤੋਂ ਸੁਣਨ ਨੂੰ ਪੜ੍ਹਨ ਨੂੰ ਮਿਲਿਆ ਕਿ ਸ਼ਾਇਦ ਇਹਨੂੰ ਕੋਈ ਹਿਰਾਸਤ ਦੇ ਵਿੱਚ ਪੱਕੇ ਤੌਰ ਤੇ ਨਹੀਂ ਲਿਆ ਗਿਆ, ਮੁਕੱਦਮੇਬਾਜ਼ੀ ਨਹੀਂ ਹੋਈ ਤੇ ਇਹਨੂੰ ਵਾਪਸ ਵੀ ਭੇਜ ਦਿੱਤਾ ਗਿਆ, ਕਿਉਂਕਿ ਇਹਨੇ ਜੋ ਕੀਤਾ ਉਹਦੇ ਵਿੱਚ ਕੋਈ ਹੋਰ ਭਾਵਨਾ ਨਹੀਂ ਸੀਗੀ। ਦਰਅਸਲ ਤੁਹਾਨੂੰ ਯਾਦ ਹੋਣੇ ਉਹ ਦ੍ਰਿਸ਼ ਜਦੋਂ ਅਮਰੀਕਾ ਨੇ ਅਫਗਾਨਿਸਤਾਨ ਛੱਡਿਆ ਸੀ ਤੇ ਲੋਕ ਕਿਵੇਂ ਜਹਾਜ਼ਾਂ 'ਚ ਲਮਕ ਗਏ ਸਨ, ਯਾਦ ਹੋਣਾ ਤੁਹਾਨੂੰ, ਇੱਕ ਬੰਦਾ ਤੇ ਡਿੱਗਿਆ ਵੀ ਸੀ ਸ਼ਾਇਦ।
ਜੀ ਜੀ ਜੀ।
ਤਾਂ ਖੈਰ ਇਹ ਹੁਣ ਮੁੰਡਾ ਜਿਹੜਾ ਦੱਸਦੇ ਆ ਕਿ ਈਰਾਨ ਨੂੰ ਨਿਕਲਣਾ ਚਾਹੁੰਦਾ ਸੀਗਾ, ਪਰ ਉੱਥੇ ਕਿਹੜਾ ਤੁਹਾਨੂੰ ਪਤਾ ਅੱਗੇ ਜਿਵੇਂ ਰੋਡਵੇਜ਼ ਤੇ ਲਿਖਿਆ ਹੁੰਦਾ ਚੰਡੀਗੜ੍ਹ ਤੋਂ ਬਠਿੰਡਾ, ਜਲੰਧਰ ਤੋਂ ਪਟਿਆਲਾ, ਐਂ ਤਾਂ ਹੁੰਦਾ ਨਹੀਂ ਹਿਸਾਬ ਕਿਤਾਬ, ਕਿਤੇ ਅੰਦਾਜ਼ੇ ਜੇ ਨਾਲ ਉੱਥੇ ਤੁਰ ਫਿਰ ਕੇ ਵੜ ਗਿਆ।
ਜੀ,
ਤੇ ਇੱਥੇ ਮਤਲਬ ਕਿ ਅੱਠ ਛਿਆਲੀ ਤੋਂ ਉੱਥੋਂ ਉੱਡਿਆ ਤੇ ਲਗਭਗ ਲਾ ਲਓ ਕਿ ਦਸ ਵੀਹ ਤੇ ਇੱਥੇ ਆ ਗਿਆ। ਹੁਣ ਇੰਨੇ ਮਿੰਟ ਹਵਾ ਦੇ ਵਿੱਚ ਰਹਿਣਾ, ਆਕਸੀਜਨ ਦੀ ਕਮੀ 'ਚ ਰਹਿਣਾ ਤੇ ਇਸ ਤੋਂ ਇਲਾਵਾ ਠੰਡ ਤੁਹਾਨੂੰ ਪਤਾ ਹੀ ਆ, ਪਰ ਇਹ ਸਾਰਾ ਕੁਛ ਬਈ ਕਿਵੇਂ ਉਹ ਬਰਦਾਸ਼ਤ ਕਰ ਗਿਆ, ਸਮਝ ਤੋਂ ਬਾਹਰ ਆ। ਹੈਰਾਨਗੀ ਇਸੇ ਗੱਲ ਦੀ ਆ। ਪਰ ਇਹ ਕਾਰਨਾਮਾ ਅੱਗੇ ਦੋ ਪੰਜਾਬੀ ਭਰਾਵਾਂ ਨੇ ਕੀਤਾ ਸੀ, ਜਿਹਦੇ ਚੋਂ ਇੱਕ ਰਾਹ 'ਚ ਮਰ ਗਿਆ ਸੀ।
ਜੀ।
ਵਿਜੇ ਤੇ ਪ੍ਰਦੀਪ ਸੈਣੀ, ਸੈਣੀ ਬ੍ਰਦਰਸ, ਇਹਨਾਂ ਨੇ ਛਿਆਨਵੇਂ ਸਤਾਨਵੇਂ ਦੇ ਵਿੱਚ ਇੱਕ ਦਿੱਲੀ ਤੋਂ ਜਿਹੜੀ ਲੰਡਨ ਨੂੰ ਫਲਾਈਟ ਜਾ ਰਹੀ ਸੀ, ਉਹਦੇ ਵਿੱਚ ਇਸੇ ਤਰ੍ਹਾਂ ਆਪਣੇ ਆਪ ਨੂੰ ਵਾੜ ਲਿਆ ਸੀ। ਫਿਰ ਬਾਅਦ ਦੇ ਵਿੱਚ ਉੱਥੇ ਜਦੋਂ ਨਿਕਲੇ ਤੇ ਇੱਕ ਮਰਿਆ ਸੀਗਾ ਤੇ ਇੱਕ ਜਿੰਦਾ ਸੀ।
ਜੀ।
ਇਹ ਇੰਡੀਆ ਦੀ ਜੋ ਹਵਾਬਾਜ਼ੀ ਦੀ ਹਿਸਟਰੀ ਆ, ਇਹਦੇ ਵਿੱਚ ਇਹ ਦੂਸਰਾ ਮੌਕਾ ਹੈ ਜਦੋਂ ਕੋਈ ਇਸ ਤਰ੍ਹਾਂ ਇੰਡੀਅਨ ਫਲਾਈਟ ਦੇ ਵਿੱਚ ਚੜ੍ਹ ਕੇ ਇੱਥੋਂ ਤੱਕ ਆ ਗਿਆ। ਹੁਣ ਗੱਲ ਇਹ ਹੈ ਕਿ ਚਲੋ ਇਹ ਦੁਨੀਆ ਨੂੰ ਹੈਰਾਨ ਕਰਨ ਵਾਲੀ ਜਾਂ ਪਰੇਸ਼ਾਨ ਕਰਨ ਵਾਲੀ ਇਹ ਖਬਰ ਤੇ ਹੈ, ਪਰ ਇਹਨਾਂ ਨੂੰ ਇਹ ਸਬਕ ਦੇਣ ਵਾਲੀ ਵੀ ਖਬਰ ਹੈ ਕਿ ਜੇ ਅਫਗਾਨਿਸਤਾਨ ਚੋਂ ਆਉਂਦੀ ਫਲਾਈਟ ਦੇ ਵਿੱਚ ਇਸ ਤਰ੍ਹਾਂ ਇੱਕ ਬੱਚਾ ਪਹੁੰਚ ਸਕਦਾ ਹੈ, ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਚੌਦਾਂ ਪੰਦਰਾਂ ਸਾਲ ਦੇ ਬੱਚਿਆਂ ਨੂੰ ਵੀ ਬ੍ਰੇਨ ਵਾਸ਼ ਕਰਕੇ ਆਤਮਘਾਤੀ ਬੰਬ ਤੱਕ ਬਣਾ ਦਿੱਤਾ ਜਾਂਦਾ ਹੈ।
ਜੀ।
ਸੋ ਇਸ ਕਰਕੇ ਇਹ ਇਹਨਾਂ ਨੂੰ ਸਬਕ ਲੈਣਾ ਚਾਹੀਦਾ ਇਸ ਘਟਨਾ ਤੋਂ ਕਿ ਜੋ ਹੋਇਆ ਚਲੋ ਠੀਕ ਹੈ, ਦੀਦਾ ਦਲੇਰੀ ਆਪਣੀ ਜਗ੍ਹਾ ਹੈ, ਜੋ ਕੀਤਾ ਉਸ ਬੱਚੇ ਨੇ ਪਤਾ ਨਹੀਂ ਹਾਲਾਤ ਕਿਹੋ ਜਿਹੇ ਰਹੇ ਹੋਣਗੇ, ਉਹਦੇ ਮਨ 'ਚ ਕੀ ਹੋਏਗਾ, ਉਹਦੇ ਮਨੋਭਾਵ ਕਿਸ ਤਰ੍ਹਾਂ ਦੇ ਹੋਣਗੇ, ਪਰੰਤੂ ਜੋ ਮਤਲਬ ਕਿ ਸੁਰੱਖਿਆ ਦੇ ਲਿਹਾਜ਼ ਨਾਲ ਦੇਖਣ ਤੇ ਸੋਚਣ ਵਾਲੀ ਗੱਲ ਆ, ਉਹ ਇਹੋ ਆ ਕਿ ਇਹ ਮੁੰਡਾ ਜੇ ਏਦਾਂ ਏਦਾਂ ਪਹੁੰਚ ਸਕਦਾ ਹੈ ਤਾਂ ਹੋ ਸਕਦਾ ਕਿ ਕੋਈ ਗਲਤ ਭਾਵਨਾ ਦੇ ਨਾਲ ਵੀ ਕਿਸੇ ਨੂੰ ਪਹੁੰਚਾ ਦੇਵੇ। ਇਹਦੇ ਵਿੱਚ ਇਹ ਇਹਨਾਂ ਨੂੰ ਜ਼ਰੂਰ ਸੋਚਣਾ ਤੇ ਵੇਖਣਾ ਪਵੇਗਾ।
ਜੀ। ਸੋ ਜੇਕਰ ਆਪਾਂ ਇਸ ਤੋਂ ਅਗਲੀ ਖਬਰ ਦਾ ਰੁਖ ਕਰਦੇ ਹਾਂ ਤਾਂ ਉੱਧਰ ਕੈਗ ਦੀ ਰਿਪੋਰਟ ਵਿੱਚ ਪੰਜਾਬ ਬਾਰੇ ਹੈਰਾਨ ਕਰਨ ਵਾਲੇ ਤੱਥ ਸਾਹਮਣੇ ਆਏ ਨੇ।
ਹਾਂਜੀ, ਦੇਖੋ ਜੋ ਅਸਲ ਦੇ ਵਿੱਚ ਇਹ ਮਾਮਲਾ ਹੈ ਨਾ, ਉਹ ਪੰਜਾਬ ਦੀ ਇਕਨੋਮੀ ਨਾਲ ਹੀ ਜੁੜਿਆ ਹੈ।
ਜੀ। ਜੀ।
ਹੁਣ ਕੈਗ ਦੀਆਂ ਰਿਪੋਰਟਾਂ ਜਿਹੜੀਆਂ ਤੁਹਾਨੂੰ ਪਤਾ ਹੀ ਆ ਰਹਿ ਰਹਿ ਕੇ ਸਾਹਮਣੇ ਆਉਂਦੀਆਂ ਨੇ। ਇਸ ਕੈਗ ਦੀ ਰਿਪੋਰਟ ਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਦੱਸੀ ਗਈ ਆ ਉਹ ਇਹ ਆ ਬਾਈ ਤੇਈ ਦੀ ਆ। ਵੈਸੇ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਲੇਖਾ ਜੋਖਾ ਓਨਾ ਨਹੀਂ ਹੋਏਗਾ, ਪਰ ਗਾਂਹ ਜੋ ਵੀ ਹੁਣ ਗੱਡੀ ਦੀ ਐਵਰੇਜ ਰਹੇਗੀ ਮੰਨ ਲਓ, ਉਹਦੀ ਮਾਈਲੇਜ ਤਾਂ ਇਹਨਾਂ ਦੇ ਹੀ ਹਿੱਸੇ ਜਾਏਗੀ। ਦਰਅਸਲ ਕੀ ਆ ਕਿ ਕੈਗ ਨੇ ਜਿਹੜੀ ਰਿਪੋਰਟ ਪੇਸ਼ ਕੀਤੀ ਉਹਦੇ ਵਿੱਚ ਬੜਾ ਹੀ ਇੱਕ ਮਤਲਬ ਕਿ ਸਾਡੇ ਵਾਸਤੇ ਚਿੰਤਾਜਨਕ ਤੱਥ ਹੈ ਕਿ ਬਾਈ ਤੇਈ ਦੇ ਵਿੱਚ ਹੀ ਪੰਜਾਬ ਜਿਹੜਾ ਉਹ ਜੀ ਐਸ ਡੀ ਪੀ ਦਾ ਚਾਲੀ ਫੀਸਦ ਚਾਲੀ ਫੀਸਦ ਕਰਜ਼ਾ ਲੈ ਚੁੱਕਾ ਸੀ, ਜੋ ਹਾਈਐਸਟ ਹੈ ਪੂਰੇ ਇੰਡੀਆ 'ਚ।
ਮਤਲਬ ਬਾਈ ਤੇਈ ਦੀ ਕੈਬ ਦੇ ਰਿਪੋ- ਜਿਹੜੀ ਕੈਗ ਦੀ ਰਿਪੋਰਟ ਆ, ਉਹਦੇ ਵਿੱਚ ਇਹ ਖੁਲਾਸਾ ਹੋਇਆ ਕਿ ਇਸ ਸਮੇਂ ਦੇ ਦੌਰਾਨ ਤੱਕ ਦੋ ਲੱਖ ਛਿਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਸੀ, ਪਰ ਹੁਣ ਇਹ ਚਾਰ ਲੱਖ ਕਰੋੜ ਹੈ। ਦਾ ਮਤਲਬ ਹੈ ਕਿ ਜੀ ਐਸ ਡੀ ਪੀ ਦਾ ਜਿਹੜਾ ਉਸ ਟਾਈਮ ਦਾ ਚਾਲੀ ਫੀਸਦ, ਚਾਲੀ ਫੀਸਦ ਦਾ ਮਤਲਬ ਕੀ ਹੈ, ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦੇਵਾਂ ਕਿ ਜੋ ਰਾਜ ਦਾ ਘਰੇਲੂ ਸਕਲ ਉਤਪਾਦ ਹੁੰਦਾ ਹੈ ਜੀ ਐਸ ਡੀ ਪੀ, ਜੋ ਪੈਦਾਵਾਰ ਹੈ, ਤਾਂ ਉਹਦਾ ਮਤਲਬ ਕਿ ਉਹਦਾ ਸਾਈਜ਼ ਗਿਣ ਲਓ ਤੁਸੀਂ, ਉਹਦਾ ਸਾਈਜ਼ ਗਿਣ ਲਓ ਵੀ ਹੋਏਗਾ ਲਗਭਗ ਛੇ ਲੱਖ ਅੱਸੀ ਹਜ਼ਾਰ ਕਰੋੜ, ਠੀਕ ਹੈ ਜੀ, ਜੋ ਅਸੀਂ ਪੈਦਾ ਕਰਦੇ ਹਾਂ, ਤਾਂ ਉਹਦੇ ਚੋਂ ਲਗਭਗ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਹੋ ਗਿਆ।
ਜੀ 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 ਜੀ
ਇਹ ਚਾਲੀ ਦੀ ਰੇਸ਼ੋ ਨਿਕਲਦੀ ਹੈ, ਤੁਸੀਂ ਹਿਸਾਬ ਲਾ ਲਓ। ਇਹ ਇਸੇ ਤਰ੍ਹਾਂ ਹੀ ਤੁਰੀ ਜਾਣੀ ਹੈ, ਮਤਲਬ ਕਿ ਜਿੰਨਾ ਸਾਡਾ ਪੈਦਾਵਾਰ ਦਾ ਸਾਈਜ਼ ਹੋਏਗਾ ਤੇ ਓਨਾ ਹੀ ਸਾਡਾ ਜੇ ਕਰਜ਼ਾ ਇਸੇ ਤਰ੍ਹਾਂ ਵਧੇਗਾ, ਤਾਂ ਜਿਹੜਾ ਹੁਣ ਲਗਭਗ ਸੰਤਾਲੀ ਅੜਤਾਲੀ ਫੀਸਦ ਤੇ ਮੇਰਾ ਅੰਦਾਜ਼ਾ ਹੈਗਾ, ਯਾਨੀ ਜੀ ਐਸ ਡੀ ਪੀ ਦਾ ਜੋ ਰੇਸ਼ੋ ਕਰਜ਼ਾ ਹੈ ਉਹ ਲਗਭਗ ਸੰਤਾਲੀ ਅੜਤਾਲੀ ਪਰਸੈਂਟ ਹੈ, ਤੇ ਜਿਵੇਂ ਇਹ ਪੰਜਾਹ ਤੋਂ ਪਾਰ ਕਰੇਗਾ ਤਾਂ ਸਮਝ ਲਓ ਕਿ ਵਾਜਾ ਵੱਜ ਗਿਆ।
ਜੀ ਹੂੰ
ਹੁਣ ਇਹਦੇ ਵਿੱਚ ਇੱਕ ਚੀਜ਼ ਹੋਰ ਬੜੀ ਰੌਚਕ ਹੈ ਜੋ ਮੈਂ ਨੋਟ ਕੀਤੀ, ਉਹ ਕਹਿ ਰਹੇ ਆ ਕਿ ਬਾਈ ਤੇਈ ਦੇ ਵਿੱਚ ਜਿਹੜਾ ਪੈਨਸ਼ਨ ਖਰਚ ਸੀ ਉਹ ਪੰਦਰਾਂ ਹਜ਼ਾਰ ਇੱਕ ਸੌ ਛਿਆਲੀ ਕਰੋੜ ਸੀ, ਜੋ ਬਜਟ ਦਾ ਲਗਭਗ ਦਸ ਫੀਸਦ ਬਣਦਾ।
ਜੀ
ਇਸ ਦੌਰਾਨ ਤਨਖਾਹਾਂ ਤੇ ਸਰਕਾਰ ਦਾ ਜਿਹੜਾ ਖਰਚ ਹੈ ਉਹ ਇਕੱਤੀ ਹਜ਼ਾਰ ਇੱਕ ਸੌ ਬਹੱਤਰ ਕਰੋੜ ਸੀ, ਜੋ ਕਿ ਬਜਟ ਦਾ ਵੀਹ ਪਰਸੈਂਟ ਬਣਦਾ, ਯਾਨੀ ਤੀਹ ਪਰਸੈਂਟ ਬਜਟ ਦਾ ਤਨਖਾਹ ਤੇ ਪੈਨਸ਼ਨ ਮਹੀਨਾਵਾਰ ਖਰਚਾ ਹੈ।
ਜੀ
ਇਹ ਤਾਂ ਤੀਹ, ਮਤਲਬ ਕਿ ਤੁਹਾਡੇ ਕੋਲ ਸੌ ਰੁਪਈਆ ਪੰਜਾਬ ਨੂੰ ਚਲਾਉਣ ਵਾਸਤੇ, ਤਾਂ ਤੀਹ ਤਾਂ ਜੋ ਬਾਬੂ ਹੈ, ਚਾਹੇ ਉਹ ਸਾਬਕਾ ਹੋ ਗਿਆ ਤੇ ਚਾਹੇ ਮੌਜੂਦਾ, ਉਹਨਾਂ ਦੇ ਖਰਚ ਦੇ ਲਈ ਹੈ ਸਾਡੇ ਕੋਲ। ਤੀਹ ਤਾਂ ਇਹ ਪਾਸੇ ਕਰ ਦਿਓ, ਬਾਕੀ ਸੱਤਰ ਰੁਪਈਏ ਬਚਦੇ ਆ ਤੁਹਾਡੇ ਕੋਲ।
ਜੀ
ਹੁਣ ਤੁਸੀਂ ਹਿਸਾਬ ਲਾ ਲਓ ਕਿ ਉਹਦੇ ਵਿੱਚ ਸੱਤਰ ਚੋਂ ਵੀਹ ਰੁਪਏ ਤੁਹਾਡੇ ਵਿਆਜ ਦੇ ਵਿੱਚ ਵੀ ਚਲੇ ਜਾਣੇ, ਮੋਟਾ ਮੋਟੀ ਅੰਦਾਜ਼ਾ ਲਾਈਏ ਨਾ, ਜਾਂ ਪ੍ਰਿੰਸੀਪਲ ਅਮਾਉਂਟ ਕੋਈ ਆ ਗਈ ਆ ਕਿਸ਼ਤ, ਉਹ ਤੁਹਾਨੂੰ ਮੋੜਨਾ ਪਵੇਗਾ।
ਜੀ ਜੀ
ਤਾਂ ਲੈ ਦੇ ਕੇ ਪੰਜਾਹ ਪੈਸੇ ਤੇ ਤੁਹਾਡੇ ਗਏ ਰੁਪਈਏ ਚੋਂ, ਜਾਂ ਪੰਜਾਹ ਰੁਪਈਏ ਤੇ ਇਹਨਾਂ ਚੀਜ਼ਾਂ 'ਚ ਹੀ ਗਏ, ਵਿਆਜ, ਪੈਨਸ਼ਨ ਤੇ ਤਨਖਾਹ 'ਚ। ਉਹ ਗੱਲ ਇਹ ਆ ਕਿ ਇਹ ਆਪਣੇ ਆਪ ਦੇ ਵਿੱਚ ਜੇ ਆਪਾਂ ਵੇਖੀਏ ਤੇ ਇਹ ਬਹੁਤ ਹੀ ਵੱਡਾ, ਬਹੁਤ ਹੀ ਵੱਡਾ ਮੇਰੇ ਖਿਆਲ ਦੇ ਨਾਲ ਮਾਮਲਾ ਹੈ, ਕਿਉਂਕਿ ਜਿਹੜਾ ਹੁਣ ਮੌਜੂਦਾ ਵਿੱਤੀ ਸਾਲ ਆ, ਇਹਦੇ ਵਿੱਚ ਜਿਹੜੀ ਪੈਨਸ਼ਨ ਆ, ਜੋ ਆਪਾਂ ਬਾਈ ਤੇਈ ਦੀ ਗੱਲ ਕਰ ਰਹੇ ਹਾਂ, ਲਗਭਗ ਕੋਈ ਇੱਕੀ ਹਜ਼ਾਰ ਕਰੋੜ ਦੀ ਚਲੇ ਜਾਣੀ ਆ।
ਜੀ ਹੂੰ ਜੀ ਜੀ
ਤਨਖਾਹ ਬੋਝ ਛੱਤੀ ਹਜ਼ਾਰ ਚਾਰ ਸੌ ਅਠਾਈ ਕਰੋੜ, ਅਨੁਮਾਨਿਤ ਸੈਂਤੀ, ਹੁਣ ਇਹਨੂੰ ਫੇਰ ਬਣਾ ਲਓ,
ਜੀ
ਯਾਨੀ ਬਾਈ ਤੇਈ ਦੇ ਮੁਕਾਬਲੇ ਫਿਰ ਦੋ ਪੁਆਇੰਟ ਦਸ ਪਰਸੈਂਟ ਦਾ ਵਾਧਾ ਹੋ ਜਾਊਗਾ ਪੈਨਸ਼ਨ, ਠੀਕ ਹੈ ਜੀ, ਤੇ ਜਾਂ ਢਾਈ ਕੁ ਪਰਸੈਂਟ ਦਾ ਤਨਖਾਹ ਦਾ, ਯਾਨੀ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ ਤਾਂ ਜੋ ਆਪਾਂ ਪਿੱਛੇ ਦੇਖ ਕੇ ਆਏ ਹਾਂ, ਕਿ ਬਜਟ ਦਾ ਇੰਨਾ ਜਾ ਰਿਹਾ ਜੀ, ਦਸ ਪਰਸੈਂਟ ਜਾ ਰਿਹਾ ਪੈਨਸ਼ਨ ਤੇ, ਵੀਹ ਪਰਸੈਂਟ ਜਾ ਰਿਹਾ ਜੀ ਮਤਲਬ ਤਨਖਾਹ ਤੇ, ਤਾਂ ਫਿਰ ਮੌਜੂਦਾ ਸਮੇਂ ਦੇ ਵਿੱਚ ਪੈਨਸ਼ਨ ਦਾ ਬੋਝ ਵੀਹ ਹਜ਼ਾਰ ਸੱਤ ਸੌ ਪੰਜਾਹ ਕਰੋੜ, ਯਾਨੀ ਜਿਹੜਾ ਬਾਈ ਤੇਈ ਦੇ ਮੁਕਾਬਲੇ ਪੰਜ ਹਜ਼ਾਰ ਕਰੋੜ ਸਿੱਧਾ ਵੱਧ ਗਿਆ। ਤਾਂ ਗੱਲ ਹੈ ਕਿ ਤਨਖਾਹ ਦਾ ਬੋਝ ਲਗਭਗ ਸਾਢੇ ਛੱਤੀ ਹਜ਼ਾਰ ਕਰੋੜ।
ਜੀ
ਤੋ ਇਹ ਆਪਣੇ ਆਪ ਦੇ ਵਿੱਚ ਬਹੁਤ ਹੀ ਵੱਡੀ ਗੱਲ ਹੈ ਕਿ ਲਗਭਗ ਸਵਾ ਦੋ ਤੋਂ ਢਾਈ ਫੀਸਦ ਦੋਨਾਂ ਦੇ ਵਿੱਚ ਇਜ਼ਾਫਾ ਹੋ ਗਿਆ ਦੋ ਤਿੰਨ ਸਾਲਾਂ 'ਚ, ਜਦ ਕਿ ਤੁਹਾਡੇ ਕੋਲ ਜੋ ਆਮਦਨ ਹੈ ਉਹ ਇਸ ਰਫ਼ਤਾਰ ਨਾਲ ਨਹੀਂ ਵੱਧ ਰਹੀ ਜਿਸ ਰਫ਼ਤਾਰ ਦੇ ਨਾਲ ਤੁਹਾਡਾ ਕਈ ਹਜ਼ਾਰ ਕਰੋੜ ਰੁਪਈਆ ਜਿਹੜਾ ਉਹ ਖਰਚ ਵੱਧ ਰਿਹਾ। ਪੂੰਜੀਗਤ ਖਰਚੇ ਦੀ ਗੱਲ ਕਰੀਏ, ਉੱਨੀ ਵੀਹ ਤੋਂ ਬਾਈ ਤੇਈ ਤੱਕ ਲਗਾਤਾਰ ਗਿਰਾਵਟ ਆਈ ਹੈ। ਪੂੰਜੀਗਤ ਖਰਚਾ ਯਾਨੀ ਜਿੱਦਾਂ ਆਪਾਂ ਦੇਖੀਏ ਪੰਜਾਬ ਸਰਕਾਰ ਦਾ ਸਿੱਖਿਆ ਦਾ, ਖੇਡਾਂ ਦਾ ਜਾਂ ਆਰਟ, ਸੱਭਿਆਚਾਰਕ, ਇਹਦੇ ਵਿੱਚ ਪੂੰਜੀਗਤ ਖਰਚਾ। ਪੂੰਜੀਗਤ ਖਰਚਾ ਕੀ ਹੈ? ਕੈਪੀਟਲ ਐਕਸਪੈਂਡੀਚਰ। ਮਤਲਬ ਕਿ ਜਿੱਦਾਂ ਕੈਪੀਟਲ ਐਕਸਪੈਂਡੀਚਰ ਨੂੰ ਤੁਸੀਂ ਇੱਦਾਂ ਲੈ ਲਓ ਕਿ ਜਿਵੇਂ ਮੰਨ ਲਓ ਕਿ ਆਪਣੇ ਕੋਲ ਪੈਸੇ ਵਾਧੂ ਹੋਣ ਤੇ ਆਪਾਂ ਕੁਝ ਪੈਸੇ ਜਿਹੜੇ ਆ ਉਹ ਇੱਦਾਂ ਕਰੀਏ ਕਿ ਬਈ ਵੱਖਰੇ ਤੌਰ ਤੇ ਲਾ ਲਈਏ ਕਿ ਚਲੋ ਇੱਦਾਂ ਕਰਦੇ, ਪੋਲਟਰੀ ਫਾਰਮ ਤਾਂ ਹੈਗਾ ਹੀ ਆਪਣੇ ਕੋਲੇ, ਪੋਲਟਰੀ ਫਾਰਮ ਦੇ ਬਾਹਰ ਇੱਕ ਛੋਟੀ ਜਿਹੀ ਸ਼ਾਪ ਬਣਾ ਕੇ ਉੱਥੇ ਇੱਕ ਬੰਦੇ ਨੂੰ ਬਿਠਾ ਦਿੰਦੇ, ਉਹ ਆਮਲੇਟ ਬਣਾ ਕੇ ਚੱਲੂਗਾ।
ਜੀ ਜੀ ਜੀ
ਤਾਂ ਕੈਪੀਟਲ ਐਕਸਪੈਂਡੀਚਰ ਇਹ ਹੁੰਦਾ ਹੈ ਕਿ ਤੁਸੀਂ ਇੱਕ ਐਕਸਟਰਾ ਪੈਸਾ ਜਿਹੜਾ ਉਹ ਆਪਣੇ ਸੈਕਟਰਾਂ ਨੂੰ ਦੇਣਾ ਹੈ, ਚਾਹੇ ਉਹ ਫਿਰ ਉਹਦੇ ਵਿੱਚ ਪੁਲ ਬਣਾ ਦਿਓ, ਕੁਝ ਵੀ ਬਣਾ ਦਿਓ ਇਸ ਤਰ੍ਹਾਂ, ਤਾਂ ਉਹ ਤੁਹਾਡਾ ਜਿਹੜਾ ਮਹੱਤਵਪੂਰਨ ਸੈਕਟਰਾਂ ਚੋਂ ਘੱਟ ਰਿਹਾ ਹੈ। ਇਹ ਇੱਕ ਹੋਰ ਆਪਾਂ ਕਹਿ ਲਈਏ ਕਿ ਸਾਡੇ ਵਾਸਤੇ ਖਤਰੇ ਦਾ ਸੂਚਕ ਹੈ।
ਜੀ
ਪਰ ਗੱਲਾਂ ਇਹ ਆ ਗੁਰਪ੍ਰੀਤ ਜੀ ਕਿ ਅਸੀਂ ਤੇ ਗੱਲਾਂ ਬਾਤਾਂ ਕਰ ਲੈਂਦੇ ਹਾਂ, ਸਾਡੇ ਬਾਹਰਲੇ ਭੈਣ ਭਰਾ ਸਮਾਂ ਦੀ ਸੁਣ ਲੈਂਦੇ ਆ, ਪਰੰਤੂ ਜੇ ਆਪਾਂ ਵੇਖੀਏ ਤੇ ਪੰਜਾਬ ਦੇ ਵਿੱਚ ਇਹਨਾਂ ਗੱਲਾਂ ਦੀ ਕੋਈ ਜਗ੍ਹਾ ਨਹੀਂ ਹੈਗੀ।
ਜੀ
ਕੋਈ ਕੁਝ ਨਹੀਂ ਜਾਣਦਾ, ਟਿੱਚ ਜਾਣਦਾ।
ਹੂੰ
ਅਸੀਂ ਪਿਛਲੇ ਕਈ ਸਾਲਾਂ ਤੋਂ, ਪ੍ਰਵੀਨ ਨੂੰ ਪਤਾ ਹੈ ਜੀ, ਅਸੀਂ ਪਿਛਲੇ ਕਈ ਸਾਲਾਂ ਤੋਂ ਇਕੋਨਮੀ ਦੀ ਗੱਲ ਕਰ ਰਹੇ ਹਾਂ, ਮਤਲਬ ਕਿ ਕੋਈ ਟਿੱਚ ਹੀ ਜਾਣਦਾ।
ਜੀ
ਅੱਜ ਮੈਂ ਨਾ ਇੱਕ ਦਿਲਚਸਪ ਗੱਲ ਤੁਹਾਨੂੰ ਦੱਸਾਂ, ਮੈਂ ਅੱਜ ਯੂਪੀ ਦਾ ਇੱਕ ਚਾਰਟ ਪਾਇਆ ਹੋਇਆ, ਮੇਰੇ ਪੇਜ ਤੇ ਜਾ ਕੇ ਜ਼ਰੂਰ ਦੇਖਣਾ ਜਿਨ੍ਹਾਂ ਨੂੰ ਵੀ ਇਹਨਾਂ ਚੀਜ਼ਾਂ ਦੀ ਜਗਿਆਸਾ ਹੁੰਦੀ ਹੈ।
ਜੀ ਜੀ ਜੀ
ਤਾਂ ਯੂਪੀ ਦੇਖੋ ਸਰਪਲਸ ਰਾਜਾਂ ਦੀ ਸੂਚੀ 'ਚ ਗੁਜਰਾਤ ਨੂੰ ਵੀ ਪਛਾੜ ਗਿਆ। ਸਰਪਲਸ ਮਤਲਬ ਕਿ ਸਾਡੀ ਆਮਦਨ ਜਿਹੜੀ ਹੈ ਉਹ ਜੇ ਸੌ ਹੈ ਤੇ ਖਰਚ ਸਾਡਾ ਸੌ ਤਾਂ ਸਰਪਲਸ ਆ ਸੀ, ਤੇ ਉਹ ਸਰਪਲਸ ਤੋਂ ਵੀ ਪਲੱਸ 'ਚ ਗਏ ਚਲੇ, ਉਨਤਾਲੀ ਹਜ਼ਾਰ ਕਰੋੜ ਰੁਪਈਆ ਉਹਨਾਂ ਦੇ ਕੋਲ ਫਾਲਤੂ ਹੈ,
ਜੀ
ਐਡੀ ਵੱਡੀ ਸਟੇਟ ਨੂੰ। ਤੇ ਆਪਣੇ ਵਾਲੇ ਥੱਲੇ ਕਮੈਂਟਾਂ 'ਚ ਜਾ ਕੇ ਦੇਖ ਲਓ ਕੀ ਕਹੀ ਜਾਂਦੇ, ਉਹ ਭਾਜਪਾ ਨੇ ਇੱਦਾਂ ਕਰ ਦਿੱਤਾ ਜੀ, ਉਹਨਾਂ ਨੇ ਇੱਦਾਂ ਕਰ ਦਿੱਤਾ।
ਜੀ
ਉਹਨਾਂ ਨੇ ਕੰਮ ਕੀਤਾ ਆਪਣੇ ਸੂਬੇ ਤੇ, ਉਹਨਾਂ ਨੇ ਪਹਿਲਾਂ ਲੋਕਾਂ ਦੇ ਯਾਨੀ ਟੈਕਸਾਂ ਤੋਂ ਹਿੱਸੇ ਮੋਟੇ ਲੈ ਲਏ, ਟਾਈਮ ਪਾਸ ਕੀਤਾ, ਫਿਰ ਆਪਣੇ ਆਪ ਨੂੰ ਇੱਕ ਐਸੇ ਟਾਪ ਗੇਅਰ ਦੇ ਵਿੱਚ ਪਾਇਆ।
ਹੂੰ
ਤੁਸੀਂ ਦੇਖੋ ਕਿ ਅੱਜ ਉਹਨਾਂ ਦੇ ਕੋਲ ਇੱਕ ਬਹੁਤ ਵਧੀਆ ਇਕਨੋਮੀ ਜਿਹੜੀ ਆ ਉਹ ਬਣ ਗਈ ਆ। ਇਹ ਸਾਨੂੰ ਮੰਨਣਾ ਪਏਗਾ, ਉਹਨਾਂ ਨੇ ਕੰਮ ਕੀਤਾ, ਠੀਕ ਆ। ਭਾਜਪਾ ਦਾ ਲਾਹਾ ਮਿਲਿਆ ਉਹਨਾਂ ਨੂੰ, ਯੋਗੀ ਦਾ ਲਾਹਾ ਮਿਲਿਆ ਉਹਨਾਂ ਨੂੰ।
ਜੀ
ਭਾਜਪਾ ਦਾ ਜਿਹੜਾ ਨਾ ਉਹ ਗਵਰਨੈਂਸ ਦਾ ਮਾਡਲ ਇੱਕ ਵੱਖਰੀ ਕਿਸਮ ਦਾ ਕਰਦੇ, ਉਹ ਵੀ ਸਭ ਕੁਛ ਆ, ਪਰ ਉਹ ਕਾਰੋਬਾਰ ਨੂੰ ਵੱਖਰਾ ਕਰ ਦਿੰਦੇ ਆ, ਸਿਆਸਤ ਨੂੰ ਵੱਖਰਾ ਕਰ ਦਿੰਦੇ ਆ, ਧਰਮ ਜਿਹੜਾ ਉਹ ਅੱਡ ਆਪਦੇ ਹਿਸਾਬ ਕਿਤਾਬ ਨਾਲ ਚਲਾਈ ਜਾਂਦੇ ਆ। ਤਾਂ ਗੱਲ ਇਹ ਆ ਕਿ ਉਸ ਸੂਚੀ ਦੇ ਵਿੱਚ ਜਾ ਕੇ ਤੁਸੀਂ ਦੇਖਣਾ ਕਿ ਪੰਜਾਬ ਫਾਡੀ ਸੂਬਿਆਂ ਦੀ ਸੂਚੀ ਦੇ ਵਿੱਚ ਪਿਆ। ਮਤਲਬ ਜਿਹੜਾ ਸੂਬਾ ਮੋਹਰੀ ਹੁੰਦਾ ਸੀ, ਪਚਾਸੀ ਅੱਸੀ ਤੱਕ ਅਸੀਂ ਸਰਪਲਸ ਸੀਗੇ, ਜਿਵੇਂ ਯੂਪੀ ਆ, ਪਰ ਉਸ ਤੋਂ ਬਾਅਦ ਸਾਡੇ ਹਾਲਾਤ ਲਗਾਤਾਰ ਜਾਂ ਕੁਝ ਕੇਂਦਰ ਸਰਕਾਰ ਦੀ ਵੀ ਬੇਰੁਖੀ ਆ ਕਿ ਅਸੀਂ ਬਹੁਤ ਹੀ ਬਦਤਰ ਹਾਲਤ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ।
ਜੀ ਸੋ ਜੇਕਰ ਉਧਰ ਅਗਲੀ ਗੱਲ ਕਰੀਏ ਤਾਂ ਮੰਤਰੀ ਅਰੋੜਾ ਹੋਣਾ ਦੀ ਚੋਣ ਨੂੰ ਚੈਲੰਜ ਹੋ ਗਿਆ। ਇਹ ਚੈਲੰਜ ਸ਼ਾਇਦ ਪਹਿਲਾਂ ਵੀ ਹੋਇਆ ਸੀ।
ਦੇਖੋ, ਜਿਹੜੀਆਂ ਚੁਣਾਵੀ ਪਟੀਸ਼ਨਾਂ ਹੁੰਦੀਆਂ ਨੇ, ਚੱਲਦੀਆਂ ਰਹਿੰਦੀਆਂ ਨੇ ਗੁਰਪ੍ਰੀਤ ਜੀ। ਇਹਦੇ ਵਿੱਚ ਬਹੁਤ ਘੱਟ ਫੈਸਲਾ ਜਿਹੜਾ ਹੁੰਦਾ ਉਹ ਇੱਦਾਂ ਦਾ ਆਉਂਦਾ ਕਿ ਕਿਸੇ ਦੀ ਚੁਣੀ ਮਤਲਬ ਕਿ ਜਿਹੜੀ ਚੋਣ ਆ, ਮੈਂਬਰਸ਼ਿਪ ਆ, ਉਹ ਰੱਦ ਹੋਵੇ।
ਜੀ
ਬਹੁਤ ਘੱਟ, ਮਤਲਬ ਕਿ ਉਹਦੀ ਜੇ ਰੈਸ਼ੋ ਆਪਾਂ ਅੰਦਾਜ਼ਾ ਲਾਉਣਾ ਹੀ ਹੋਵੇ ਤਾਂ ਸ਼ਾਇਦ ਕੋਈ ਦੋ ਚਾਰ ਪਰਸੈਂਟ ਹੀ ਬਣਦੀ ਹੈ। ਤਾਂ ਗੱਲ ਜਨਾਬ ਇਹ ਹੈ ਕਿ ਇਹ ਜਿਹੜਾ ਮਾਮਲਾ ਹੈ ਉਹ ਹੁਣ ਅੱਗੇ ਵੀ ਸੀ, ਸ਼ਾਇਦ ਹੋ ਸਕਦਾ ਕਿ ਸੁਣਵਾਈ ਤੇ ਹੋਣ ਲੱਗਾ ਹੋਵੇ।
ਜੀ
ਤਾਂ ਉਹਦੇ ਵਿੱਚ ਕੀ ਆ, ਇਹ ਕਿਹਾ ਗਿਆ ਕਿ ਕੁਝ ਮਤਲਬ ਕਿ ਇਹਨਾਂ ਨੇ ਧਰਮ ਦੇ ਨਾਮ ਤੇ ਵੋਟ ਮੰਗੀ ਆ, ਕੁਝ ਜੋ ਪ੍ਰਚਾਰ ਦੇ ਖਰਚੇ ਆ ਜਿਹੜੇ ਕਿ ਚੋਣ ਕਮਿਸ਼ਨ ਵੱਲੋਂ ਤੈਅ ਨੇ ਕਿ ਇਹਨਾਂ ਨੇ ਪ੍ਰਚਾਰ ਵਾਸਤੇ ਤੈਅ ਹੱਦ ਤੋਂ ਵੱਧ ਖਰਚਾ ਕੀਤਾ ਆ, ਮਤਲਬ ਕਿ ਇਸ ਤਰ੍ਹਾਂ ਦੇ ਇਲਜ਼ਾਮਾਤ ਲੱਗੇ ਨੇ।
ਜੀ ਜੀ
ਹਾਲਾਂਕਿ ਇੱਕ ਪਟੀਸ਼ਨ ਹੋਰ ਤੁਹਾਡੇ ਜਲੰਧਰ ਦੇ ਸਿਮਰਨਜੀਤ ਆ, ਉਹਨਾਂ ਨੇ ਪਾਈ ਸੀਗੀ ਕਿ ਇਹ ਕੰਪਨੀ ਦੇ ਵਿੱਚ ਸ਼ੇਅਰ ਹੋਲਡ ਕਰਦੇ ਆ, ਤਾਂ ਸ਼ੇਅਰ ਹੋਲਡ ਜਾਂ ਤਾਂ ਉਹ ਮਤਲਬ ਕਿ ਹੋਲਡਿੰਗ ਛੱਡਣ, ਕਿਉਂਕਿ ਇਹ ਮੰਤਰੀ ਆ, ਉਦਯੋਗਿਕ ਮੰਤਰੀ ਆ। ਫਿਰ ਉਸ ਤੋਂ ਬਾਅਦ ਉਹ ਪਟੀਸ਼ਨ ਜਿਹੜੀ ਆ ਸੋਧ ਵਾਸਤੇ ਇੱਕ ਵਾਰੀ ਵਾਪਸ ਲਈ ਗਈ ਸੀ, ਪਰ ਹੁਣ ਪੱਕੇ ਤੌਰ ਤੇ ਉਹ ਪਟੀਸ਼ਨ ਵਾਪਸ ਹੋ ਗਈ ਆ। ਸੋ ਦੋ ਤਰ੍ਹਾਂ ਦੀਆਂ ਪਟੀਸ਼ਨਾਂ ਸੀ, ਪਰ ਜਿਹੜੀ ਇਹ ਚੁਣਾਵੀ ਪਟੀਸ਼ਨ ਆ ਇਹਦੇ ਵਿੱਚ ਜਿਹੜੇ ਦੋਸ਼ ਨੇ ਉਹ ਵੱਖਰੇ ਕਿਸਮ ਦੇ ਆ। ਇਹਦੇ ਵਿੱਚ ਮਤਲਬ ਇਹ ਆ ਕਿ ਜਿਹੜੀ ਚੋਣ ਹੋਈ ਉੱਨੀ ਜੂਨ ਨੂੰ, ਤੇਈ ਜੂਨ ਨੂੰ ਐਲਾਨ ਹੋਇਆ ਨਤੀਜੇ ਦਾ, ਤੇ ਇਹਦੇ ਵਿੱਚ ਇਹ ਮਤਲਬ ਕਿ ਪਟੀਸ਼ਨ ਕਰਤਾ ਨੇ ਡਾਕਟਰ ਮੱਲੀ, ਇਹਨਾਂ ਵੱਲੋਂ ਜਿਹੜੀ ਹੈ ਨਾ ਉਹ ਇੱਕ ਸ਼ਾਇਦ ਲੋਕ ਪ੍ਰਤੀਨਿਧਤਾ ਐਕਟ ਉੱਨੀ ਸੌ ਇਕਵੰਜਾ ਦੀ ਧਾਰਾ ਸੌ, ਉਹਦੇ ਤਹਿਤ ਖਰਚੇ ਨੂੰ ਛੁਪਾਉਣ, ਸਰਕਾਰੀ ਅਹੁਦੇ ਦੀ ਦੁਰਵਰਤੋਂ ਤੇ ਭ੍ਰਿਸ਼ਟ ਅਭਿਆਸਾਂ ਦਾ ਹਵਾਲਾ ਦੇ ਕੇ ਇਹ ਜਿਹੜੀ ਪਟੀਸ਼ਨ ਆ ਉਹ ਦਾਖਲ ਕੀਤੀ ਗਈ ਆ। ਇਹਦੇ ਵਿੱਚ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਆ ਜਾਏਗੀ, ਧਾਰਮਿਕ ਅਪੀਲਾਂ ਕੀਤੀਆਂ ਗਈਆਂ, ਤਾਂ ਮਤਲਬ ਕਿ ਉਪ ਚੋਣ ਨੂੰ ਗਲਤ ਢੰਗ ਨਾਲ ਪ੍ਰਭਾਵਿਤ ਕਰਨ ਵਾਸਤੇ ਪੇਡ ਮੀਡੀਆ ਕਵਰੇਜ ਵੀ ਕਰਵਾਈ ਗਈ ਹੈ, ਐਸਾ ਦੋਸ਼ ਆ। ਤਾਂ ਚੌਦਾਂ ਉਮੀਦਵਾਰਾਂ ਨੂੰ ਇਸ ਸੰਬੰਧੀ ਨੋਟਿਸ ਜਿਹੜਾ ਉਹ ਜਾਰੀ ਹੋ ਗਿਆ, ਮਤਲਬ ਕਿ ਜਿੰਨੇ ਵੀ ਉਮੀਦਵਾਰ ਮੈਦਾਨ 'ਚ ਹੋਣਗੇ ਸਾਰਿਆਂ ਨੂੰ ਨੋਟਿਸ ਜਾਰੀ ਹੋ ਗਿਆ। ਤਾਂ ਅਗਲੀ ਸੁਣਵਾਈ ਤੇ ਹੁਣ ਦੇਖੋ ਕੀ ਬਣਦਾ, ਤੇਰਾਂ ਅਕਤੂਬਰ ਸੁਣਵਾਈ ਨਿਰਧਾਰਤ ਕਰ ਦਿੱਤੀ ਗਈ ਹੈ ਜੀ।
ਹੂੰ ਜੀ। ਉਧਰ ਰਾਜਪੁਰਾ ਰੇਲ ਲਾਈਨ ਨੂੰ ਮਨਜ਼ੂਰੀ ਮਿਲ ਗਈ ਹੈ ਕਹਿੰਦੇ।
ਵੇਖੋ, ਜਿਹੜੀ ਰੇਲਵੇ ਲਾਈਨ ਦੀ ਮਨਜ਼ੂਰੀ ਦੀ ਗੱਲ ਆ, ਰਵਨੀਤ ਬਿੱਟੂ ਜਿਹੜੇ ਕਿ ਤੁਹਾਨੂੰ ਪਤਾ ਹੀ ਆ ਰੇਲ ਰਾਜ ਮੰਤਰੀ ਨੇ, ਤੇ ਇਹ ਤੋਂ ਇਲਾਵਾ ਅਸ਼ਵਨੀ ਵੈਸ਼ਨਵ ਜਿਹੜੇ ਕਿ ਰੇਲ ਮੰਤਰੀ ਨੇ। ਇੱਕ ਹੁੰਦਾ ਕੇਂਦਰੀ ਮੰਤਰੀ, ਇੱਕ ਹੁੰਦਾ ਕੇਂਦਰੀ ਰਾਜ ਮੰਤਰੀ, ਤਾਂ ਯਾਨੀ ਉਹਦਾ ਡਿਪਟੀ ਬਿੱਟੂ ਸਾਹਿਬ, ਤੇ ਇਹਨਾਂ ਦੋਨਾਂ ਨੇ ਅੱਜ ਇਸ ਪ੍ਰੋਜੈਕਟ ਨੂੰ ਹਰੀ ਝੰਡੀ ਦੇ ਦਿੱਤੀ ਹੈ। ਮਤਲਬ ਕਿ ਇੱਥੋਂ ਤੱਕ ਵੈਸ਼ਨਵ ਸਾਹਿਬ ਨੇ ਆਖਿਆ ਕਿ ਜ਼ਮੀਨ ਗ੍ਰਹਿਣ ਕਰਨ ਦਾ ਜਿਹੜਾ ਮਸਲਾ ਹੈ ਕਿ ਮੈਂ ਉਸ ਮੁਤਲਕ ਗੱਲ ਕਰਾਂਗਾ ਮਾਨ ਸਾਹਿਬ ਦੇ ਨਾਲ, ਕਿਉਂਕਿ ਦੇਖੋ ਜ਼ਮੀਨ ਐਕਵਾਇਰ ਕਰਨੀ ਹੁੰਦੀ ਆ ਰਾਜ ਸਰਕਾਰ ਨੇ। ਤੁਹਾਨੂੰ ਸ਼ਾਇਦ ਪਤਾ ਹੋਏਗਾ ਕਿ ਫਿਰੋਜ਼ਪੁਰ ਤੋਂ ਪੱਟੀ ਰੇਲਵੇ ਲਿੰਕ ਵੀ ਬਹੁਤ ਲੰਮੇ ਸਮੇਂ ਤੋਂ ਲਟਕਦਾ ਹੈ, ਬਹੁਤ ਲੰਮੇ ਸਮੇਂ ਤੋਂ।
ਜੀ
ਇਸ ਤਰ੍ਹਾਂ ਹੋਰ ਕਈ ਰੇਲਵੇ ਪ੍ਰੋਜੈਕਟ ਨੇ ਜਿਹੜੇ ਜ਼ਮੀਨ ਐਕੁਜੀਸ਼ਨ ਕਰਕੇ ਕਿਤੇ ਨਾ ਕਿਤੇ ਲਟਕਦੇ ਆ, ਤੇ ਸਭ ਤੋਂ ਵੱਡਾ ਇਹ ਆ ਰੇਲਵੇ ਪ੍ਰੋਜੈਕਟ ਜਿਹੜਾ ਰਾਜਪੁਰੇ ਨੂੰ ਕਨੈਕਟ ਕਰਦਾ ਜਾ ਕੇ ਚੰਡੀਗੜ੍ਹ ਮੋਹਾਲੀ ਦੇ ਨਾਲ। ਦਰਅਸਲ ਕੀ ਹੈ ਕਿ ਹੁਣ ਜਿਵੇਂ ਮੰਨ ਲਓ ਮੈਂ, ਅਸੀਂ ਪਹਿਲਾਂ ਤਾਂ, ਹੁਣ ਤੇ ਕਾਰਾਂ ਕੂਰਾਂ ਚਲੋ ਪਰਮਾਤਮਾ ਨੇ ਬਖਸ਼ੀਆਂ ਨੇ, ਅਸੀਂ ਪਹਿਲਾਂ ਚੰਡੀਗੜ੍ਹ ਜਾਣਾ ਹੁੰਦਾ ਸੀਗਾ ਤੇ ਬਾਏ ਟ੍ਰੇਨ ਜਾਂਦੇ ਹੁੰਦੇ ਸੀ।
ਜੀ ਜੀ।
ਤਾਂ ਅਸੀਂ, ਮੈਨੂੰ ਯਾਦ ਆ, ਹੁਣ ਤਾਂ ਪਤਾ ਨਹੀਂ ਆਉਂਦੀ ਕਿ ਨਹੀਂ ਗੱਡੀ, ਸਾਢੇ ਕੁ ਦਸ ਗੱਡੀ ਆਉਂਦੀ ਹੁੰਦੀ ਸੀ। ਜਿੰਨੇ ਪੜ੍ਹੇ ਮੁੰਡੇ ਹੁੰਦੇ ਸੀ ਚੰਡੀਗੜ੍ਹ ਕੋਈ ਵੀ ਕੰਮ ਹੁੰਦਾ ਸੀਗਾ, ਤੁਹਾਨੂੰ ਪਤਾ ਪੰਜਾਬ ਸਕੂਲ ਸਿੱਖਿਆ ਬੋਰਡ ਵਗੈਰਾ 'ਚ, ਤਾਂ ਅਸੀਂ ਇੱਥੋਂ ਚੜ੍ਹਦੇ ਹੁੰਦੇ ਸਾਂ ਤੇ ਫਿਰ ਵਾਇਆ ਅੰਬਾਲਾ ਆ ਜਾਂਦੇ, ਮਤਲਬ ਇੱਧਰੋਂ ਧੂਰੀ, ਫਿਰ ਧੂਰੀ ਜੰਕਸ਼ਨ ਆ ਗਿਆ, ਧੂਰੀ ਤੋਂ ਅੱਗੇ ਰਾਜਪੁਰਾ, ਰਾਜਪੁਰੇ ਤੋਂ ਗੱਡੀ ਅੰਬਾਲੇ ਜਾਂਦੀ, ਅੰਬਾਲੇ ਤੋਂ ਗੱਡੀ ਬਦਲ ਕੇ ਫੇਰ ਜਾ ਕੇ ਪੰਚਕੂਲਾ ਵਗੈਰਾ ਤੇ ਉਤਰਦੇ ਹੁੰਦੇ ਸੀ ਜਾ ਕੇ।
ਜੀ ਜੀ।
ਤਾਂ ਜੇ ਮੰਨ ਲਓ ਹੁਣ ਰਾਜਪੁਰੇ ਨੂੰ ਸਾਡੇ ਨਾਲ ਰਾਜਸਥਾਨ ਲੱਗਦਾ, ਉਹ ਅਨੂਪਗੜ੍ਹ ਤੱਕ ਬੰਦੇ ਜਿਹੜੇ ਆ, ਹਨੂਮਾਨਗੜ੍ਹ ਤੱਕ, ਉਹ ਚੰਡੀਗੜ੍ਹ ਜਾਂਦੇ ਨੇ ਕਿਉਂਕਿ ਪੰਜਾਬੀ ਰਹਿੰਦੇ ਆ, ਤਾਂ ਉਹਨਾਂ ਨੂੰ ਕੀ ਆ ਕਿ ਸਮੱਸਿਆ ਇਹ ਆਉਂਦੀ ਆ। ਆਹ ਹਿਸਾਬ ਲਾ ਲਓ ਕਿ ਇੰਨਾ ਮਾਲਵੇ ਦਾ ਹਿੱਸਾ ਕਵਰ ਹੋ ਗਿਆ, ਬਠਿੰਡਾ, ਬਰਨਾਲਾ, ਮਲੋਟ, ਅਬੋਹਰ, ਗੰਗਾ ਨਗਰ ਗਾਂਹ ਰਾਜਸਥਾਨ ਚ ਆ ਗਿਆ, ਅਨੂਪਗੜ੍ਹ ਆ ਗਿਆ। ਸੋ ਮਤਲਬ ਕਿ ਇਹ ਇੱਕ ਬਹੁਤ ਵੱਡੀ ਬੈਲਟ ਬਣ ਜਾਂਦੀ ਆ, ਜਿਹੜੀ ਰੇਲ ਰਾਹੀਂ ਸਫ਼ਰ ਕਰੇ ਤਾਂ ਉਹਨੂੰ ਟੁੱਟਵਾਂ ਸਫ਼ਰ ਕਰਨਾ ਪੈਂਦਾ।
ਜੀ
ਬਹਰਹਾਲ ਹੈ ਟੋਟਾ ਕੋਈ ਲੰਮਾ ਨਹੀਂ ਹੈ, ਛੋਟਾ ਟੋਟਾ ਹੀ ਆ, ਪਰੰਤੂ ਇਹਨੇ ਬੱਸ ਕਰਾਈ ਪਈ ਆ। ਹੁਣ ਰੌਲਾ ਇਹੋ ਆ ਕਿ ਡਾਕਟਰ ਧਰਮਵੀਰ ਗਾਂਧੀ, ਮੀਤ ਹੇਅਰ ਵਰਗਿਆਂ ਨੇ ਬਹੁਤ ਆਵਾਜ਼ ਚੁੱਕੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਹੁਣ ਝੰਡੀ ਤੇ ਮਿਲ ਗਈ ਆ, ਪਰ ਜ਼ਮੀਨ ਗ੍ਰਹਿਣ ਦਾ ਹੀ ਮੇਨ ਕੰਮ ਆ ਨਾ, ਤੇ ਜੇ ਮਾਨ ਸਾਹਿਬ ਇਹ ਕਰ ਦਿੰਦੇ ਆ ਤਾਂ ਹੋਰ ਵੀ ਕਈ ਇਲਾਕਿਆਂ ਨੂੰ, ਇਹ ਤੇ ਮੈਂ ਤੁਹਾਨੂੰ ਮੇਨਲੀ ਸਾਡੀ ਲਾਈਨ ਦੱਸੀ ਆ ਕਿ ਹੋਰ ਵੀ ਬਹੁਤ ਸਾਰੇ ਇਲਾਕਿਆਂ ਨੂੰ ਇਹਦਾ ਫਾਇਦਾ ਮਿਲੇਗਾ।
ਜੀ ਜੀ। ਵਲ ਪੈਣਾ ਬੰਦ ਹੋ ਜੂ, ਸਿੱਧਾ ਫਿਰ ਚੰਡੀਗੜ੍ਹ ਹੀ ਆਊਗਾ ਰਾਜਪੁਰੇ ਤੋਂ ਨਿਕਲਦੇ ਆ। ਤੇ ਦੇਖਦੇ ਆ ਬਣਦਾ ਕੀ ਹੈ।
ਹਾਂਜੀ।
ਉਧਰ ਬਾਜਵਾ ਸਾਹਿਬ ਕਿਹਦੇ ਨਾਲ ਖਤ ਚਿੱਠੀ ਪੱਤਰ ਚਿੱਠੀ ਪੱਤਰ ਖੇਡੀ ਜਾਂਦੇ ਨੇ ਜੀ?
<laughs> ਬਾਜਵਾ ਸਾਹਿਬ ਤਾਂ ਤੁਹਾਨੂੰ ਪਤਾ ਹੀ ਆ, ਫਿਰ ਉਹ ਖੇਡਦੇ ਹੀ ਰਹਿੰਦੇ ਆ, ਸਿਆਸੀ ਪੁਰਾਣੇ ਖਿਡਾਰੀ ਆ ਨਾ, ਬੜੇ ਪੁਰਾਣੇ ਖਿਡਾਰੀਆਂ ਚੋਂ ਇੱਕ ਨੇ।
ਜੀ
ਤਾਂ ਜਿਹੜੇ ਪੁਰਾਣੇ ਖਿਡਾਰੀ ਆ ਤੁਹਾਨੂੰ ਪਤਾ ਠੁੱਕ ਠੁੱਕ ਕਰਕੇ ਲੱਗੇ ਹੀ ਰਹਿੰਦੇ, ਹੌਲੀ ਹੌਲੀ ਕੁਝ ਨਾ ਕੁਝ ਕਰਦੇ ਰਹਿੰਦੇ।
ਜੀ
ਤਾਂ ਇਹਨਾਂ ਨੇ ਕੇਂਦਰੀ ਵਿੱਤ ਮੰਤਰੀ ਨੂੰ ਪੱਤਰ ਲਿਖਿਆ ਜੀ, ਬੋਲੇ ਪੰਜਾਬ ਦੇ ਵਿੱਚ ਜੋ ਹੜ੍ਹ ਰਾਹਤ ਕੋਸ਼ ਹੈ ਉਹਦੀ ਸੱਚਾਈ ਦੱਸੋ। ਪੀਐਮ ਮੋਦੀ, ਸੀਐਮ ਮਾਨ ਦੇ ਦਾਅਵੇ ਜਿਹੜੇ ਆ ਉਹ ਅੱਡ ਅੱਡ ਆ। ਇਹਨਾਂ ਨੇ ਪੱਤਰ ਜਿਹੜਾ ਉਹ ਆਪਦੇ ਸੋਸ਼ਲ ਮੀਡੀਆ ਦੇ ਅਕਾਊਂਟ ਤੇ ਪਾ ਰੱਖਿਆ ਹੈ। ਇਹ ਕਹਿੰਦੇ ਆ ਕਿ ਦੇਖੋ ਗੱਲ ਜਿਹੜੀ ਹੈ ਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਐਸ ਡੀ ਆਰ ਐਫ fund ਜਿਹੜਾ ਉਪਲਬਧ ਆ। ਹੁਣ ਇਸ ਮਾਮਲੇ ਦੇ ਵਿੱਚ ਵੀ ਜੋ ਨਿਰਮਲਾ ਸੀਤਾਰਮਨ ਨੂੰ ਪੱਤਰ ਲਿਖਿਆ ਜਾਂਦਾ ਹੈ, ਉਹ ਕਹਿੰਦੇ ਆ ਕਿ ਪੰਜਾਬ ਸਰਕਾਰ ਦੇ ਕੋਲ ਬਾਰਾਂ ਹਜ਼ਾਰ ਕਰੋੜ ਹੈ, ਤੁਸੀਂ ਦਾਅਵਾ ਕਰ ਰਹੇ ਹੋ, ਜਦ ਕਿ ਮੁੱਖ ਮੰਤਰੀ ਤੇ ਜਿਹੜੇ ਵਿੱਤ ਮੰਤਰੀ ਆ ਉਹਨਾਂ ਦਾ ਕਹਿਣਾ ਕਿ ਕੇਵਲ ਤੇ ਕੇਵਲ ਸਾਡੇ ਕੋਲ ਪੰਦਰਾਂ ਸੌ ਬਿਆਸੀ ਕਰੋੜ ਆ।
ਜੀ
ਇਸ ਵਿਰੋਧਾਭਾਸ ਦੇ ਵਿੱਚੋਂ ਕਈ ਸਵਾਲ ਨਿਕਲਦੇ, ਇਸ ਲਈ ਖਾਤਿਆਂ ਬਾਰੇ ਜਿਹੜੀ ਉਚਿਤ ਜਾਣਕਾਰੀ ਆ ਉਹ ਸਾਨੂੰ ਦੱਸੋ ਤਾਂ ਕਿ ਪੰਜਾਬੀਆਂ ਨੂੰ ਸੱਚ ਜਿਹੜਾ ਉਹ ਪਤਾ ਲੱਗ ਸਕੇ। ਤੇ ਉਹ ਕਹਿੰਦੇ ਕਿ ਛੱਬੀ ਤੋਂ ਪਹਿਲਾਂ ਸਾਡਾ ਸੈਸ਼ਨ ਜਿਹੜਾ ਉਹ ਸ਼ੁਰੂ ਹੋਏਗਾ, ਛੱਬੀ ਨੂੰ ਜਿਹੜਾ ਸ਼ੁਰੂ ਹੋਣ ਜਾ ਰਿਹਾ, ਕਿ ਉਹਦੇ ਤੋਂ ਪਹਿਲਾਂ ਸਾਨੂੰ ਜਾਣਕਾਰੀ ਦਿਓ।
ਜੀ
ਮਤਲਬ ਇਹ ਆ ਕਿ ਮਸਾਲਾ ਭਾਲ ਰਹੇ ਨੇ ਬਾਜਵਾ ਸਾਹਿਬ ਕਿ ਕਿਸੇ ਤਰੀਕੇ ਨਾਲ ਸਾਨੂੰ ਕੁਝ ਤੱਥ ਜਿਹੜੇ ਉਹ ਇਕੱਠੇ ਹੋ ਜਾਣ ਤੇ ਅਸੀਂ ਇਹਨਾਂ ਨੂੰ ਘੇਰੀਏ। ਦੇਖੋ ਵਿਰੋਧੀ ਧਿਰ ਦੇ ਨੇਤਾ, ਘੇਰਾਬੰਦੀ ਕਰਨਾ ਉਹਨਾਂ ਦਾ ਸ਼ੁਗਲ ਵੀ ਹੈ, ਉਹਨਾਂ ਦਾ ਕਰਤੱਵ ਵੀ ਹੈ ਤੇ ਉਹ ਇਸ ਤਰ੍ਹਾਂ ਕਰਦੇ ਵੀ ਆ। ਹੁਣ ਮਤਲਬ ਕਿ ਦੋ ਅਲੱਗ-ਅਲੱਗ ਜਿਹੜੇ ਆ ਉਹ ਅੰਕੜੇ ਆ, ਇੱਕ ਕੇਂਦਰ ਦਾ ਅੱਡ ਆ, ਇੱਕ ਮਾਨ ਸਾਹਿਬ ਹੋਰਾਂ ਦਾ ਜਾਂ ਮਾਨ ਸਰਕਾਰ ਦਾ ਅੱਡ ਆ।
ਹੂੰ
ਪਰ ਇਸ ਦਰਮਿਆਨ ਕੈਗ ਦਾ ਵੀ ਇੱਕ ਅੰਕੜਾ ਹੈਗਾ। ਜੇ ਉਹ ਕੈਗ ਦਾ ਅੰਕੜਾ ਜਿਹੜੀ ਕਿ ਤੁਹਾਨੂੰ ਪਤਾ ਹੀ ਹੈ ਨਾ, ਉਹ ਵੀ ਇੱਕ ਅਥਾਰਟੀ ਆ, ਸਭ ਤੋਂ ਵੱਡੀ ਕਹਿ ਲਓ ਕਿ ਆਡਿਟ ਕਰਨ ਵਾਲੀ ਅਥਾਰਟੀ ਤੇ ਕੈਗ ਹੀ ਹੈ ਨਾ।
ਜੀ
ਤਾਂ ਕੈਗ ਦੀ ਰਿਪੋਰਟ ਵੀ ਜਿਹੜੀ ਆ ਉਹ ਪਈ ਆ, ਆਨਲਾਈਨ ਪਈ ਆ, ਜਾ ਕੇ ਤੁਸੀਂ ਦੇਖ ਸਕਦੇ ਹੋ।
ਜੀ ਜੀ
ਉਹਦੇ ਵਿੱਚ ਵੀ ਰਕਮ ਜਿਹੜੀ ਆ ਉਹ ਬਾਰਾਂ ਹਜ਼ਾਰ ਕਰੋੜ ਦੇ ਕਰੀਬ ਹੀ ਬਣਦੀ ਆ। ਤਾਂ ਮਤਲਬ ਕਿ ਤਿੰਨ ਅੰਕੜੇ ਵੱਖੋ ਵੱਖਰੇ ਨੇ।
ਜੀ
ਸੋ ਇਹ ਹੁਣ ਦੇਖਣਾ ਹੋਏਗਾ ਕਿ ਬਈ ਬਾਜਵਾ ਸਾਹਿਬ ਨੂੰ ਕੋਈ ਕੇਂਦਰ ਦੇ ਵਿੱਚੋਂ ਇਸ ਤਰ੍ਹਾਂ ਦਾ ਹੋਰ ਕੋਈ ਤੱਥ ਮਿਲਦਾ ਹੈ, ਕੋਈ ਹੋਰ ਦਸਤਾਵੇਜ਼ ਮਿਲਦਾ ਹੈ। ਪਰ ਜੇ ਮੰਨ ਲਓ ਇਸ ਤਰ੍ਹਾਂ ਦਾ ਕੋਈ ਦਸਤਾਵੇਜ਼ ਇਹਨਾਂ ਨੂੰ ਕੇਂਦਰ ਬੰਨਿਓ ਅਲੱਗ ਤੌਰ ਤੇ ਇਹ ਮੁਹੱਈਆ ਕਰਵਾ ਦਿੱਤਾ ਜਾਂਦਾ ਹੈ ਜਾਂ ਉਹ ਭਾਰਤੀ ਜਨਤਾ ਪਾਰਟੀ ਵਾਲੇ ਕੱਢ ਲਿਆਉਂਦੇ ਆ, ਤਾਂ ਫਿਰ ਪੰਜਾਬ ਸਰਕਾਰ ਨੂੰ ਜਵਾਬ ਦੇਣਾ ਥੋੜ੍ਹਾ ਔਖਾ ਹੋ ਜਾਏਗਾ, ਔਖਾ ਹੋ ਜਾਏਗਾ ਕਿਉਂਕਿ ਤੁਹਾਡੇ ਕੋਲ ਜੇ ਪੈਸਾ ਪਿਆ ਐਸ ਡੀ ਆਰ ਐਫ ਦਾ ਤੇ ਉਹ ਪੈਸਾ ਹੈ ਕਿੱਥੇ ਆ, ਤੇ ਜੇ ਤੁਹਾਡੇ ਕੋਲ ਨਹੀਂ ਹੈ ਤੇ ਫਿਰ ਗਿਆ ਕਿੱਥੇ ਆ?
ਜੀ
ਸਵਾਲ ਤੇ ਵੱਡਾ ਇਹੋ ਆ ਨਾ ਕਿ ਜੇ ਤੁਹਾਡੇ ਕੋਲ ਹੈ ਤੇ ਪਿਆ ਕਿੱਥੇ ਆ, ਤੇ ਜੇ ਨਹੀਂ ਤੇ ਉਹ ਗਿਆ ਕਿੱਥੇ ਆ?
ਜੀ ਜੀ ਜੀ
ਤਾਂ ਇਹਨਾਂ ਸਵਾਲਾਂ ਤੇ ਉਹ ਅੜ ਜਾਣਗੇ। ਫਿਰ ਤੁਹਾਨੂੰ ਪਤਾ ਮਾਨ ਸਾਹਿਬ ਕੱਢ ਲਿਆਉਣਗੇ ਜਿੰਦਰਾ, ਜਿੰਦਰਾ ਜੰਗਾਲ ਖਾ ਗਿਆ ਤੇ ਚਾਬੀ ਲੈ ਗਿਆ ਦਿਲਾਂ ਦਾ ਜਾਨੀ।
ਜੀ
ਮਸਲਾ ਫਿਰ ਇੱਧਰ ਨੂੰ ਤੁਰਦਾ, ਤੁਹਾਨੂੰ ਪਤਾ ਹੀ ਆ।
ਹੂੰ ਜੀ, ਇੱਕ ਦੂਸਰੇ ਨੂੰ ਠਿੱਬੀ ਲਾਉਣ ਦਾ ਮੌਕਾ ਕੋਈ ਵੀ ਨਹੀਂ ਛੱਡਦਾ, ਪਰ ਇਹਨਾਂ ਦੇ ਵੱਲੋਂ ਚੱਕੇ ਗਏ ਸਵਾਲ ਬੇਹੱਦ ਅਹਿਮ ਨੇ। ਅੱਗੇ ਚੱਲਦੇ ਹਾਂ ਤਾਂ ਗੱਲ ਯੁਵਰਾਜ ਸਿੰਘ, ਕ੍ਰਿਕਟਰ ਯੁਵਰਾਜ ਸਿੰਘ ਦੀ ਕਰ ਲੈਂਦੇ ਹਾਂ। ਉਹਨਾਂ ਦੇ ਕੋਲੋਂ ਪੁੱਛਗਿੱਛ ਹੋਈ ਹੈ, ਈਡੀ ਨੇ ਪੁੱਛਗਿੱਛ ਕੀਤੀ ਹੈ ਤੇ ਮਾਮਲਾ ਇਹ ਸੱਟੇਬਾਜ਼ੀ ਐਪ ਦੇ ਨਾਲ ਜੁੜਦਾ।
ਹਾਂਜੀ ਬਿਲਕੁਲ, ਯੁਵਰਾਜ ਸਿੰਘ ਈਡੀ ਦੇ ਕੋਲ ਗਿਆ ਹੈ। ਤਾਂ ਦੇਖੋ, ਇੱਕ ਮੈਂ ਵੇਖੀ ਆ ਫੋਟੋ ਦੇ ਵਿੱਚ ਯੁਵਰਾਜ ਜਾ ਰਿਹਾ ਹੈ ਤੇ ਉਹਦੇ ਹੱਥ ਦੇ ਵਿੱਚ ਇੱਕ ਫਾਈਲ ਹੈ, ਸ਼ਾਇਦ ਕੋਈ ਕਾਗਜ਼ੀ ਮਤਲਬ ਕਿ ਜਵਾਬ ਹੋਏਗਾ ਜਿਹੜਾ ਉਹਨਾਂ ਨੇ ਦੇਣਾ ਹੋਏਗਾ। ਤੇ ਮੈਂ ਬੜਾ ਮਤਲਬ ਕਿ ਸੋਚ ਰਿਹਾ ਸੀਗਾ ਕਿ ਕਿਸੇ ਵੇਲੇ ਯੁਵਰਾਜ ਜਦੋਂ ਪਵੇਲੀਅਨ ਚੋਂ ਨਿਕਲਦਾ ਹੁੰਦਾ ਸੀ, ਤਿੰਨ ਚਾਰ ਆਊਟ ਹੋਏ ਹੁੰਦੇ ਸੀ, ਤੇ ਜਿਵੇਂ ਹੀ ਬਾਹਾਂ ਜਿਹੀਆਂ ਫੈਲਾ ਕੇ ਮਾੜਾ ਜਿਹਾ ਭਲਵਾਨੀ ਟਾਈਪ ਸਰੀਰ ਹੈ, ਤੁਹਾਨੂੰ ਪਤਾ ਇਹਦਾ ਬਹੁਤ ਤਕੜਾ ਸਰੀਰ ਹੈ, ਜੁੱਸਾ ਬੜਾ ਤਕੜਾ ਹੈ, ਤੇ ਜਿਵੇਂ ਬੈਟ ਜਿਹਾ ਘੁਮਾ ਕੇ ਅੰਦਰ ਨੂੰ ਵੜਦਾ ਹੁੰਦਾ ਸੀ ਤੇ ਸਾਡੇ ਲੂੰ ਕੰਡੇ ਖੜੇ ਹੋ ਜਾਂਦੇ ਸੀ, ਯੂਵੀ ਆ ਗਿਆ ਸਵਾਲ ਲਊ, ਮਤਲਬ ਕਿ ਇਹਨੇ ਕੱਢ ਕੜਾ ਕੇ ਦੇਣੇ ਨੇ।
ਜੀ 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 ਜੀ
ਮੈਨੂੰ ਮੈਂ ਉਹ ਦੇਖ ਰਿਹਾ ਸੀ ਅੱਜ ਉਹਦੇ ਹੱਥ 'ਚ ਫਾਈਲ ਆ, ਕਿਸੇ ਸਮੇਂ ਦੇ ਹੱਥ 'ਚ ਬੱਲਾ ਹੁੰਦਾ ਸੀ ਤੇ ਗਲ ਦੇ ਵਿੱਚ ਉਮੀਦਾਂ ਦੀ ਮਾਲਾ, ਭਾਰਤ ਦੀਆਂ ਬੜੀਆਂ ਉਮੀਦਾਂ ਦਾ ਬੋਝ ਢੋਇਆ ਯੁਵਰਾਜ ਸਿੰਘ ਨੇ, ਤੇ ਯਾਨੀ ਇੱਕ ਨੈਕਸਟ ਲੈਵਲ ਲੈਵਲ ਦਾ ਫਿਨਿਸ਼ਰ ਸੀਗਾ। ਹੁਣ ਦਰਅਸਲ ਕੀ ਆ ਕਿ ਇੱਕ ਨਾ ਐਪ ਸੀਗੀ, ਸ਼ਾਇਦ ਉਹਨੂੰ ਵਨ ਐਕਸ ਬੈਟ ਕਹਿੰਦੇ ਸੀਗੇ, ਤਾਂ ਇਹ ਆਪਣੇ ਆਪ ਦਾ ਦਾਅਵਾ ਕਰਦੀ ਸੀਗੀ ਕਿ ਅਸੀਂ ਬਈ ਚਾਂਸ ਬੇਸਡ ਗੇਮ ਖਿਡਾਉਂਦੇ ਹਾਂ। ਚਾਂਸ ਬੇਸਡ ਵੈਸੇ ਐਕਚੁਅਲ ਦੇ ਵਿੱਚ ਨਾ ਇਸ ਤਰ੍ਹਾਂ ਦੀਆਂ ਦੋ ਪ੍ਰਕਾਰ ਦੀਆਂ ਐਪਾਂ ਹੁੰਦੀਆਂ, ਇੱਕ ਸਕਿੱਲ ਬੇਸਡ ਗੇਮਸ ਹੁੰਦੀਆਂ ਨੇ, ਇੱਕ ਚਾਂਸ ਬੇਸਡ ਗੇਮਸ ਹੁੰਦੀਆਂ। ਆਪਾਂ ਉੱਧਰ ਨਾ ਜਾਈਏ, ਉੱਧਰ ਆਪਣਾ ਵਿਸ਼ਾ ਨਹੀਂ ਹੈ।
ਜੀ।
ਤਾਂ ਸਰਕਾਰ ਨੇ ਇੱਥੇ ਇੰਡੀਆ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜ਼ਿਆਦਾਤਰ ਉਹ ਬੈਨ ਹੀ ਕਰ ਦਿੱਤੀਆਂ, ਬੈਟਿੰਗ ਐਪ ਤੇ ਬਿਲਕੁਲ ਹੀ ਬੰਦ ਕਰ ਦਿੱਤੀਆਂ। ਉਹਦੇ 'ਚ ਚਾਹੇ ਉਹ ਡ੍ਰੀਮ ਇਲੈਵਨ ਸੀ, ਚਾਹੇ ਰਮੀ, ਯਾਨੀ ਚਾਹੇ ਉਹ ਚਾਂਸ ਵਾਲੀਆਂ ਹੋਣ ਤੇ ਚਾਹੇ ਉਹ ਫਿਰ ਸਕਿੱਲ ਵਾਲੀਆਂ ਹੋਣ, ਸਾਰੀਆਂ ਹੀ ਚੱਕਤੀਆਂ ਇਹਨਾਂ ਨੇ। ਤਾਂ ਗੱਲ ਇਹ ਆ ਕਿ ਇਹਦੇ ਵਿੱਚ ਇਹਨਾਂ ਤੇ ਜਿਹੜਾ ਦੋਸ਼ ਆ ਕਿ ਇਹ ਅਸਲ ਦੇ ਵਿੱਚ ਪ੍ਰਮੋਟਰ ਸਨ, ਮਤਲਬ ਕਿ ਕਰੋੜਾਂ ਰੁਪਈਆਂ ਦੀ ਇੱਕ ਕੰਪਨੀ ਨੇ ਠੱਗੀ ਮਾਰੀ ਆ, ਟੈਕਸ ਚੋਰੀ ਕੀਤੀ ਆ, ਤੇ ਇਹ ਉਹਦੇ ਵਿੱਚ ਕਹਿ ਲਓ ਕਿ ਮਸ਼ਹੂਰੀਆਂ ਵਾਲੇ ਸੀਗੇ, ਇਹਨਾਂ ਨੇ ਵੀ ਪੈਸਾ ਤੇ ਹਾਸਲ ਕੀਤਾ ਹੀ ਹੈ ਨਾ ਉਹਦੇ ਤੋਂ। ਤਾਂ ਹੁਣ ਯੁਵਰਾਜ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਐਕਟਰੈਸ ਇੱਕ ਹੈਗੀ ਅਨਵੇਸ਼ੀ ਜੈਨ, ਉਹਦੇ ਤੋਂ ਪੁੱਛਗਿੱਛ ਕੀਤੀ ਗਈ ਆ।
ਜੀ
ਇਸ ਤੋਂ ਪਹਿਲਾਂ ਸ਼ਿਖਰ ਧਵਨ, ਰੋਬਿਨ ਉਥੱਪਾ, ਸੁਰੇਸ਼ ਰੈਨਾ ਤੇ ਹਰਭਜਨ ਸਿੰਘ, ਇਹਨਾਂ ਤੋਂ ਪੁੱਛਗਿੱਛ ਹੋ ਚੁੱਕੀ। ਹਰਭਜਨ ਸਿੰਘ ਦੇ ਤੇ ਸਿਤਾਰੇ ਹੀ ਗਰਜਿਸ਼ ਗਰਦਿਸ਼ ਦੇ ਵਿੱਚ ਚਲੇ ਗਏ ਨੇ। ਅੱਜ ਵੀ ਜੇ ਤੁਸੀਂ ਦੇਖੋਗੇ ਤੇ ਫਰਲਾ ਜਾਰੀ ਹੋ ਗਿਆ, ਇਹਨਾਂ ਨੂੰ ਛੇ ਤਰੀਕ ਵਾਸਤੇ ਜਵਾਬ ਦੇਣਾ। ਤਾਂ ਮਤਲਬ ਕਿ ਹਰਭਜਨ ਦਾ ਤਾਂ ਤੁਸੀਂ ਦੇਖੋ ਕਿ ਹਰੇਕ ਪੱਤਾ ਹੀ ਪੁੱਠਾ ਪੈ ਰਿਹਾ ਵਾ। ਸੋ ਇਹ ਹੁਣ ਯੁਵਰਾਜ ਤੋਂ ਅੱਜ ਪੁੱਛਗਿੱਛ ਹੋਈ ਆ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਤੇ ਤਾਂ ਕੋਈ ਬਹੁਤੀ ਵੱਡੀ ਗਾਜ਼ ਨਾ ਡਿੱਗੇ, ਈਡੀ ਤੁਹਾਨੂੰ ਪਤਾ ਹੀ ਆ ਕੁਛ ਲਿਹਾਜ਼ ਵੀ ਹੋ ਜਾਂਦਾ, ਪਰ ਜੇ ਕੋਈ ਰਗੜਨਾ ਹੋਇਆ ਇਹਨਾਂ ਨੇ, ਜੇ ਕੋਈ ਅੱਖ 'ਚ ਰੜਕਦਾ ਹੋਇਆ ਤੇ ਉਹਦੇ ਰਗੜ ਵਾਲੇ ਚੰਗੇ ਕੱਢ ਸਕਦੇ ਆ।
ਜੀ। ਸੋ ਦੇਖੋ ਕੌਣ ਸੁੱਖੀ ਸਾਂਦੀ ਬਚ ਨਿਕਲਦਾ ਤੇ ਕਿਹੜਾ ਰਗੜ ਬਾਲੇ ਕਢਵਾਉਂਦਾ ਆਪਣੇ। ਉਧਰ ਸੁਖਪਾਲ ਖਹਿਰਾ ਉੱਤੇ ਮੁੱਖ ਮੰਤਰੀ ਹੁਣੀ ਤੰਜ ਕੱਸ ਦਿੱਤਾ, ਤੰਜ ਤੰਜ ਖੇਡੀ ਜਾਂਦੇ ਨੇ ਵੀ।
ਹਾਂਜੀ, ਦੇਖੋ ਅੱਜ ਬੋਲ ਰਹੇ ਸਨ ਮੁੱਖ ਮੰਤਰੀ ਕਿ ਦੇਖੋ ਜੀ, ਕਈਆਂ ਨੂੰ ਪਤਾ ਨਹੀਂ ਜਿਵੇਂ ਚੋਰ ਦੀ ਦਾੜ੍ਹੀ 'ਚ ਤਿਨਕਾ, ਕਈਆਂ ਨੂੰ ਮਤਲਬ ਕਿ ਪਾਲਾ ਹੁੰਦਾ ਆਪਣਾ, ਤੇ ਅਸੀਂ ਤਾਂ ਹਲੇ ਕੁਝ ਕੀਤਾ ਹੀ ਨਹੀਂ, ਉਹ ਐਵੇਂ ਹੀ ਅੰਡਰਗਰਾਊਂਡ, ਮੈਨੂੰ ਫੜ ਲੈਣਗੇ, ਮੈਨੂੰ ਫੜ ਲੈਣਗੇ। ਅਸੀਂ ਬਈ ਕੋਈ ਦੱਸ ਕੇ ਥੋੜ੍ਹੀ ਆਉਂਦੇ ਹਾਂ, ਤੇ ਜੇ ਆਉਂਦੇ ਹਾਂ ਤਾਂ ਅਸੀਂ ਕਾਗਜ਼ ਲੈ ਕੇ ਆਉਂਦੇ ਹਾਂ। ਮਾਨ ਸਾਹਿਬ ਨੇ ਇਹ ਤਨਜ਼ ਜਿਹੜਾ ਗੁੱਝੇ ਤੌਰ ਤੇ ਸੁਖਪਾਲ ਸਿੰਘ ਖਹਿਰਾ ਤੇ ਹੀ ਕੱਸਿਆ। ਅੱਜ ਕੱਲ੍ਹ ਉਹ ਵੈਸੇ ਤੇ ਚਲੋ ਠੀਕ ਹੈ, ਸੁਖਪਾਲ ਸਿੰਘ ਖਹਿਰਾ ਦਾ ਉਹ ਲਿਹਾਜ਼ ਕਰ ਗਏ, ਇਹ ਤੇ ਤੁਹਾਨੂੰ ਪਤਾ ਹੀ ਆ। ਅੱਜ ਖੁਦ ਇਹਨਾਂ ਦੇ ਇੱਕ ਵੱਡੇ ਨੇਤਾ ਨੇ ਮੈਨੂੰ ਫੋਨ ਕਰਕੇ ਕਿਹਾ ਕਿ ਯਾਰ ਜੋ ਤੇਰੇ ਤੇ ਖਿੱਚ ਕੱਢੀ ਆ ਮਾਨ ਸਾਹਿਬ ਨੇ ਇੱਕ ਦੋ ਮੌਕਿਆਂ ਤੇ, ਉਹ ਇੰਨਾ ਪਰਸਨਲ ਨਹੀਂ ਹੋਣਾ ਚਾਹੀਦਾ। ਮੈਂ ਕਿਹਾ ਜੀ ਮੈਂ ਉਹਨਾਂ ਤੋਂ ਕੋਈ ਜ਼ਿਆਦਾ ਤਵੱਕੋ ਨਹੀਂ ਕਰਦਾ, ਪਰ ਮੇਰਾ ਆਪਣਾ ਇੱਕ ਦਾਇਰਾ ਹੈ, ਮੈਂ ਉਸ ਦਾਇਰੇ 'ਚ ਰਹਿ ਕੇ ਕੰਮ ਕਰਦਾ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਪਰ ਗੱਲ ਇਹ ਆ ਕਿ ਮੁੱਖ ਮੰਤਰੀ ਸਾਹਿਬ ਅੱਜ ਤੇ ਇਹ ਗੱਲਾਂ ਕਰ ਰਹੇ ਨੇ, ਤੇ ਜਦੋਂ ਬੀਤਦੀ ਆ ਕੇਜਰੀਵਾਲ ਤੇ ਸਿਸੋਦੀਆ ਤੇ, ਉਹ ਫਿਰ ਇਨਕਲਾਬੀ ਕਿਉਂ ਹੋ ਜਾਂਦੇ?
ਜੀ।
ਉਹਨਾਂ ਦੇ ਖਿਲਾਫ ਵੀ ਤੇ ਰੋਕੇ ਹੀ ਨਿਕਲਦੇ ਨਾ, ਕਾਗਜ਼ ਹੀ ਨਿਕਲਦੇ ਨੇ। ਫਿਰ ਤੁਸੀਂ ਚੀਕਾਂ ਕਿਉਂ ਮਾਰਦੇ ਹੁੰਦੇ ਹੋ ਜੀ? ਤੇ ਤੁਹਾਡੀਆਂ ਫਾਈਲਾਂ ਤਿਆਰ ਨੇ, ਈਡੀ ਨੇ ਆ ਜਾਣਾ ਜਲਦੀ, ਫਿਰ ਫਿਰ ਉਹ ਵੀ ਤਾਂ ਕਾਗਜ਼ ਲੈ ਕੇ ਆਉਣਗੇ ਨਾ।
ਹੂੰ ਜੀ। ਹੂੰ ਜੀ ਜੀ।
ਫਿਰ ਫਿਰ ਕਾਗਜ਼ ਕਾਗਜ਼ ਦਾ ਕੀ ਫਰਕ ਹੋਇਆ? ਦੋਸ਼ ਤਾਂ ਦੋਸ਼ ਹੈ। ਜੇ ਸੁਖਪਾਲ ਖਹਿਰਾ ਤੇ ਤਾਂ ਠੀਕ ਆ, ਫਿਰ ਉਹਨੂੰ ਤੁਸੀਂ ਡਰੱਗ ਤਸਕਰ ਕਿਉਂ ਕਹਿੰਦੇ ਹੋ ਸਜ਼ਾ ਹੋਣ ਤੋਂ ਪਹਿਲਾਂ? ਠੀਕ ਹੈ ਨਾ ਜੀ। ਫਿਰ ਤੁਸੀਂ ਲਿਕਰ ਪਾਲਿਸੀ ਦੇ ਦੋਸ਼ੀਆਂ ਨੂੰ ਵੀ ਦੋਸ਼ੀ ਕਹੋ ਕਿ ਹਾਂ ਬਈ ਇਹ ਤੇ ਦੋਸ਼ੀ ਹੈ। ਤਾਂ ਮਤਲਬ ਕਿ ਤਨਜ਼ ਇਹ ਕੁਝ ਜ਼ਿਆਦਾ ਕਰ ਰਹੇ ਨੇ। ਮੁੱਖ ਮੰਤਰੀ ਸਾਹਿਬ ਨੂੰ ਵੇਲਾ ਯਾਦ ਰੱਖਣਾ ਚਾਹੀਦਾ ਕਿ ਇਹ ਵੇਲਾ ਤੁਸੀਂ ਹੰਢਾਇਆ, ਆਪੋਜੀਸ਼ਨ 'ਚ ਰਹੇ ਹੋ, ਇੰਨਾ ਨਹੀਂ ਕਰੀਦਾ। ਚਲੋ ਮਰਜ਼ੀ ਇਹਨਾਂ ਦੀ ਹੈ ਕਿ ਠੀਕ ਆ, ਤੁਸੀਂ ਜਿਹੜਾ ਕੁਝ ਕਰਨਾ ਕਰ ਲਓ, ਪਰ ਹਾਂ ਗੱਲਾਂ ਅਗਲੇ ਨੇ ਤਾਂ ਬਚਣਾ ਹੀ ਹੈ ਨਾ ਜੀ। ਤੁਹਾਡੇ ਕੋਲ ਅਥਾਹ ਤਾਕਤ ਆ, ਅਗਲਾ ਅੰਡਰਗਰਾਊਂਡ ਰਹਿੰਦਾ, ਤੁਸੀਂ ਫੜ ਲਓ।
ਜੀ।
ਤੁਸੀਂ ਮੈਨੂੰ ਦੱਸੋ, ਮੈਂ ਮਾਨ ਸਾਹਿਬ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਬਤੌਰ ਨਾਗਰਿਕ ਕਿ ਤੁਸੀਂ ਇੱਕ ਮਤਲਬ ਕਿ ਫੜ ਮਾਰੀ ਸੀਗੀ ਕਿ ਰਾਜਜੀਤ ਦਾ ਪੁਲੰਦਾ ਮੇਰੇ ਕੋਲ ਪਹੁੰਚ ਗਿਆ, ਇਹਨੂੰ ਅਸੀਂ ਛੱਡਦੇ ਨਹੀਂ। ਅੱਜ ਤੱਕ ਰਾਜਜੀਤ ਕਿੱਥੇ ਆ?
ਜੀ।
ਕਾਗਜ਼ ਤੇ ਉਹ ਵੀ ਸੀ ਤੁਹਾਡੇ ਕੋਲ। ਸੋ ਇਸ ਵਾਸਤੇ ਜੋ ਕੰਮ ਕਰਨਾ, ਜਿਹੜਾ ਵੀ ਦੋਸ਼ੀ ਆ ਉਹ ਫੜੋ, ਪਰ ਪਲੀਜ਼ ਕਿਰਪਾ ਕਰਕੇ ਆਪਦੀ ਪਰਸਨਲ ਤੇ ਰਾਜਨੀਤਿਕ ਬਦਲਾਖੋਰੀ ਨਾ ਕਰੋ। ਜਿਹੜਾ ਵੀ ਕੋਈ ਬੋਲਦਾ, ਸੁਖਪਾਲ ਖਹਿਰਾ ਨੇ ਜਿਹੜੀ ਗੱਲ ਕਹੀ ਸੀਗੀ ਕਿ ਸੂਚੀਆਂ ਬਣਾਈ ਬੈਠੇ ਆ, ਤਾਂ ਉਹ ਸੂਚੀਆਂ ਦਾ ਮਤਲਬ ਕਿ ਆਧਾਰ ਕੀ ਆ? ਇਹੀ ਆਧਾਰ ਹੈ ਕਿ ਫਲਾਣਾ ਬੰਦਾ ਕਿੰਨਾ ਕੁ ਬੋਲਦਾ, ਫਲਾਣਾ ਬੰਦਾ ਕਿੰਨਾ ਕੁ ਬੋਲਦਾ। ਖੈਰ ਗੱਲ ਇਹ ਹੈ ਕਿ ਜਿਸ ਬੰਦੇ ਦੇ ਖਿਲਾਫ ਵੀ ਤੁਹਾਡੇ ਕੋਲ ਸਬੂਤ ਆ, ਉਸ ਬੰਦੇ ਦੀ ਠੋਕਮ ਠੋਕ ਕਰੋ, ਪਰ ਕਿਸੇ ਨੂੰ ਵੀ ਮੰਦ ਭਾਵਨਾ ਦੇ ਤਹਿਤ ਤੰਗ ਪਰੇਸ਼ਾਨ ਨਾ ਕੀਤਾ ਜਾਵੇ।
ਸੋ ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ।
ਧੰਨਵਾਦ।